Welcome to J T Education. ਅੱਜ ਆਪਾਂ ਡਿਸਕਸ ਕਰਾਂਗੇ ਇੰਪੋਰਟੈਂਟ ਕਰੰਟ ਅਫੇਅਰਸ ਇੱਕ ਤੋਂ ਦਸ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਦੇ। ਸੋ ਪਹਿਲਾ ਕੁਐਸਚਨ ਦੇਖਦੇ ਹਾਂ ਜੀ। ਪਹਿਲੇ ਕੁਐਸਚਨ ਵਿੱਚ ਪੁੱਛਿਆ ਗਿਆ ਕਿ ਨੋਬਲ ਪ੍ਰਾਈਜ਼ ਦੋ ਹਜ਼ਾਰ ਪੱਚੀ ਫਿਜ਼ੀਓਲੋਜੀ ਤੇ ਮੈਡੀਸਨ ਲਈ ਕਿੰਨਾ ਲੋਕਾਂ ਨੂੰ ਦਿੱਤਾ ਗਿਆ? ਤਾਂ ਇਹਨਾਂ ਦਾ ਆਨਸਰ ਹੈ ਜੀ ਆਪਸ਼ਨ ਏ, ਮੈਰੀ ਈ ਬਰੰਕਨ, ਫਰੈਡ ਰੈਮਸਡਲ, ਸ਼ਾਈਮਨ ਸਾਕਾਗੁਚੀ। ਨੈਕਸਟ ਕੁਐਸਚਨ ਹੈ ਜੀ, Where is the Rajasthan first Namo Biodiversity Park? Namo Biodiversity Park ਕੀ? ਇਹਦੇ ਚ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਟ੍ਰੈਡੀਸ਼ਨਲ ਜਿਹੜੇ ਪਲਾਂਟ ਨੇ, ਉਹ ਉਗਾਏ ਜਾਣਗੇ। ਤਾਂ ਇਹ ਅਲਵਰ ਦੇ ਵਿੱਚ, ਰਾਜਸਥਾਨ ਦੇ ਵਿੱਚ ਇਹਦਾ ਉਦਘਾਟਨ ਕੀਤਾ ਗਿਆ। ਨੈਕਸਟ ਹੈਗਾ ਜੀ, What is the all time high price Bitcoin reached? Bitcoin ਹੁਣ ਤੱਕ ਦੀ ਸਭ ਤੋਂ ਉੱਪਰ ਵਾਲੀ ਕੀਮਤ ਤੇ ਚਲਿਆ ਗਿਆ, ਜਿਹੜੀ ਕਿ ਹੈ ਜੀ ਇੱਕ ਲੱਖ ਪੱਚੀ ਹਜ਼ਾਰ ਦੋ ਸੌ ਪੰਤਾਲੀ ਪੁਆਇੰਟ ਪੰਜ ਸੱਤ ਡਾਲਰ, ਯੂ ਐਸ ਡਾਲਰ। ਬਿਟਕੋਇਨ ਦੀ ਖੋਜ ਦੋ ਹਜ਼ਾਰ ਅੱਠ ਦੇ ਵਿੱਚ ਕੀਤੀ ਗਈ ਸੀ ਬਾਈ ਜੈਪਨੀਜ਼ ਪਰਸਨ, ਨਾਮ ਸੀ ਉਹਦਾ ਸਤੋਸ਼ੂ ਸਤੋਸ਼ੀ ਨਾਕਾਮੋਟੋ, ਸਤੋਸ਼ੀ ਨਾਕਾਮੋਟੋ। ਨੈਕਸਟ ਕੁਐਸਚਨ ਹੈ ਜੀ, Where is I C G S, Indian Coast Guard ਦਾ ਇੱਕ ਸ਼ਿਪ ਹੈ ਅਕਸ਼ਾਰ, ਕਹਿੰਦੇ ਇਹਨੂੰ ਕਿੱਥੇ ਕਮਿਸ਼ਨ ਕੀਤਾ ਗਿਆ? ਤਾਂ ਇਹਨੂੰ ਕੀਤਾ ਗਿਆ ਕਰਾਈਕਲ, ਪੁਡੂਚੇਰੀ ਦੇ ਵਿੱਚ। ਨੈਕਸਟ ਕੁਐਸਚਨ ਹੈ ਜੀ, Which navies participated in exercise Konkan? Recently Konkan exercise ਹੋਈ ਆ, ਤਾਂ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਗਿਆ ਇੰਡੀਅਨ ਨੇਵੀ ਤੇ ਰਾਇਲ ਨੇਵੀ, ਜਿਹੜੀ ਯੂਕੇ ਦੀ ਨੇਵੀ ਆ, ਉਹਨਾਂ ਦੁਆਰਾ। ਤਾਂ ਆਨਸਰ ਕੀ ਆਏਗਾ? Option A is the right answer. Next question ਹੈ ਜੀ, Who launched the Viksit Bharat Build Buildathon ਜਾਂ ਬਿਲਡ ਐਥਨ? ਇਹ ਕਿਹਨੇ ਲਾਂਚ ਕੀਤਾ? ਇਹ ਕੀਤਾ ਗਿਆ ਜੀ ਸਾਰਿਆਂ ਦੁਆਰਾ, Ministry of Education, NITI Aayog, All India Council of Technical Education, AIIMS ਤੇ ਆਲ ਆਫ the above answer ਆਏਗਾ, ਸਭ ਦੁਆਰਾ ਮਿਲ ਕੇ ਕੀਤਾ ਗਿਆ। ਨੈਕਸਟ ਕੁਐਸਚਨ ਹੈ ਜੀ, Where is the World B W F World Junior Championship held? ਇਹ ਰੀਸੈਂਟਲੀ ਕਿੱਥੇ ਹੋਈ ਆ? ਇਹ ਹੋਈ ਆ ਗੁਹਾਟੀ ਦੇ ਵਿੱਚ। ਨੈਕਸਟ ਕੁਐਸਚਨ ਹੈ ਜੀ, How many medals India win in the World Para Para Athletics? ਇਹ ਵਿੱਚ ਭਾਰਤ ਦੇ ਟੋਟਲ ਅਠਾਰਾਂ ਮੈਡਲ ਨੇ, ਅਠਾਰਾਂ। What is the theme of World Cerebral Palsy Day? ਇਹਦਾ ਥੀਮ ਕੀ ਆ? Option A, Unique and United. Option A is the right answer. Next question ਹੈ ਜੀ, Who compose the national Song Vande Mataram? ਇਹ ਕੀਤਾ ਗਿਆ ਬੰਕਿਮ ਚੰਦਰ ਚੈਟਰਜੀ ਦੁਆਰਾ। ਤੁਸੀਂ ਮੈਨੂੰ ਈਅਰ ਦੱਸਣਾ, ਕਿਸ ਈਅਰ 'ਚ ਕੰਪੋਜ਼ ਕੀਤਾ ਸੀ। Who inaugurated the first phase of Patna Metro? ਇਹ ਕੀਤਾ ਗਿਆ ਜੀ ਸੀਐਮ ਨਿਤਿਸ਼ ਕੁਮਾਰ ਦੁਆਰਾ, ਜਿਹੜੇ ਕਿ ਬਿਹਾਰ ਦੇ ਸੀਐਮ ਨੇ ਇਸ ਟਾਈਮ। ਨੈਕਸਟ ਕੁਐਸਚਨ ਹੈ ਜੀ, ਕਿਹੜਾ ਕਿਹੜਾ ਫੈਸਟੀਵਲ ਹੈ ਜਿਨ੍ਹਾਂ ਨੇ ਦੋ ਗਿਨੀਜ਼ ਵਰਲਡ ਰਿਕਾਰਡ ਬਣਾਏ ਆ? ਤਾਂ ਇਹ ਫੈਸਟੀਵਲ ਦਾ ਨਾਮ ਹੈ ਜੀ ਬਥੁਕਮਾ, ਤੇਲੰਗਾਨਾ ਦਾ ਫੈਸਟੀਵਲ ਹੈ। ਨੈਕਸਟ ਕੁਐਸਚਨ ਹੈ ਜੀ, ਨਾਈਨਟੀ ਸਿਕਸਥ ਬਰਥ ਐਨੀਵਰਸਰੀ ਚਾਰ ਅਕਤੂਬਰ ਨੂੰ ਕਿਸ ਪਰਸਨ ਦੀ ਮਨਾਈ ਗਈ ਆ? ਇਹ ਮਨਾਈ ਗਈ ਜੀ ਸ਼ਿਆਮ ਜੀ ਕ੍ਰਿਸ਼ਨਾ ਵਰਮਾ ਜੀ, ਜਿਨ੍ਹਾਂ ਨੇ ਉੱਨੀ ਸੌ ਪੰਜ ਦੇ ਵਿੱਚ ਇੰਡੀਅਨ ਹਾਊਸ ਦੀ ਸਥਾਪਨਾ ਕੀਤੀ ਸੀ ਯੂਕੇ ਦੇ ਵਿੱਚ ਤੇ ਇੰਡੀਅਨ ਹੋਮ ਰੂਲ ਸੁਸਾਇਟੀ ਦੀ ਸਥਾਪਨਾ ਵੀ ਇਹਨਾਂ ਨੇ ਕੀਤੀ ਸੀ। ਨੈਕਸਟ ਕੁਐਸਚਨ ਹੈ ਜੀ, ਥੀਮ ਕੀ ਹੈ ਵਰਲਡ ਐਨੀਮਲ ਡੇ ਦੋ ਹਜ਼ਾਰ ਪੱਚੀ ਦਾ? ਤੇ ਇਹਦਾ ਹੈਗਾ ਜੀ Save Animal, Save the Planet. In which category did Mirabai Chanu, ਇਹਨਾਂ ਨੇ ਸਿਲਵਰ ਮੈਡਲ ਜਿੱਤਿਆ ਦੋ ਹਜ਼ਾਰ ਪੱਚੀ ਦੇ ਵਿੱਚ weight lifting championship ਦੇ ਵਿੱਚ, ਤਾਂ ਇਹ ਖੇਡਦੇ ਨੇ ਜੀ ਅਠਤਾਲੀ ਕਿਲੋਗ੍ਰਾਮ ਕੈਟਾਗਰੀ ਦੇ ਵਿੱਚ। Where was the eleventh World Green Economy Summit? Green Economy Summit ਗਿਆਰ੍ਹਵੇਂ number ਵਾਲਾ ਦੋ ਹਜ਼ਾਰ ਪੱਚੀ ਦਾ, ਇਹ ਕਿੱਥੇ ਹੋਇਆ ਜੀ? ਇਹ ਹੋਇਆ ਦੁਬਈ ਦੇ ਵਿੱਚ।
ਤਾਂ ਨੈਕਸਟ ਪੁੱਛਿਆ ਗਿਆ, ਕਿਹੜੇ ਪਹਿਲੇ ਬਿਲੀਨੀਅਰ ਨੇ ਇੰਡੀਆ ਦੇ ਜਿਨ੍ਹਾਂ ਨੂੰ ਹਰੂਨ ਦੇ ਵਿੱਚ ਸ਼ਾਮਿਲ ਕੀਤਾ ਗਿਆ? ਤਾਂ ਇਹ ਹੈਗੇ ਨੇ ਜੀ, ਐਕਟਰ ਦੀ ਗੱਲ ਕਰ ਰਹੇ ਨੇ, ਤਾਂ ਐਕਟਰ ਹੈਗੇ ਨੇ ਸ਼ਾਹਰੁਖ ਸ਼ਾਹਰੁਖ ਖਾਨ। ਨੈਕਸਟ ਦੇਖੋ ਜੀ, who reclaimed the top position as India's richest person in the Hurun twenty twenty-five? Richest person ਦੇ ਵਿੱਚ ਮੁਕੇਸ਼ ਅੰਬਾਨੀ ਪਹਿਲੇ ਨੰਬਰ ਤੇ ਨੇ, ਦੂਜੇ ਨੰਬਰ ਤੇ ਗੌਤਮ ਅਡਾਨੀ ਨੇ, ਤੀਜੇ ਨੰਬਰ ਤੇ ਰੋਸ਼ਨੀ ਨਾਡਾਰ। ਨਾਈਨਟੀਨਥ ਕੁਐਸਚਨ ਹੈ ਜੀ, ਮੇਨ ਫੋਕਸ ਕੀ ਹੈ ਟੀ ਐਨ ਕੋਸ਼ੋਜ਼ ਬੁੱਕ ਮਹਾਤਮਾ ਗਾਂਧੀ? ਤਾਂ ਇਹਨਾਂ ਨੇ ਲਿਖਿਆ ਕਿ ਸਸਟੇਨੇਬਲ ਡਿਵੈਲਪਮੈਂਟ ਜਿਹੜੀ ਆ ਜਾਂ ਸਾਡਾ ਜਿਹੜਾ ਵਾਤਾਵਰਨ ਆ, ਉਹਦੀ ਸੰਭਾਲ ਕਿੱਦਾਂ ਕੀਤੀ ਜਾਂਦੀ ਆ, ਮਤਲਬ long lasting development with the limited sources. ਇਹਦਾ ਆਨਸਰ ਹੈ sustainable development and ecological living. Next ਹੈਗਾ ਜੀ, ਸੇਂਟ ਆਫ ਸੋਸ਼ਲਿਸਟਸ ਕਿਸ ਨੂੰ ਜਾਣਿਆ ਜਾਂਦਾ? ਇਹਨਾਂ ਦੀ ਰੀਸੈਂਟਲੀ ਮੌਤ ਹੋ ਚੁੱਕੀ ਆ। ਤਾਂ ਇਹ ਹੈਗੇ ਨੇ ਜੀ ਜੀ ਪਾਰਿਖ। ਮਹਾਤਮਾ ਗਾਂਧੀ ਦੇ ਨਾਲ ਇਹ ਉਹਨਾਂ ਦੇ ਕੁਇਟ ਇੰਡੀਆ ਮੂਵਮੈਂਟ 'ਚ ਵੀ ਇਹਨਾਂ ਨੇ ਪਾਰਟਿਸਿਪੇਟ ਕੀਤਾ ਸੀ। ਨੈਕਸਟ ਹੈਗਾ ਜੀ, who initiated what initiate did National Highway Authority of India announce to install on highways? ਤਾਂ ਇਹ ਕਹਿੰਦੇ ਸੀ ਹਾਈਵੇ ਦੇ ਉੱਪਰ Q R code sign board install ਕਰਾਂਗੇ। Q R code sign board install ਕੀਤੇ ਜਾਣਗੇ। ਪਰਪਸ ਕੀ ਹੋਏਗਾ ਕਿ ਤੁਸੀਂ ਨੇੜੇ ਤੇੜੇ ਜੋ ਵੀ ਤੁਹਾਨੂੰ ਕੱਟ ਵਗੈਰਾ ਨੇ ਹਾਈਵੇਜ਼ ਦੇ ਉੱਪਰ ਜਾਂ ਫਿਰ ਰੈਸਟੋਰੈਂਟ ਨੇ, ਹਸਪੀਟਲ ਨੇ, ਪਲਾਜ਼ਾਜ਼ ਨੇ, ਟੋਲ ਪਲਾਜ਼ਾ ਵਗੈਰਾ, ਉਹਨਾਂ ਬਾਰੇ ਜਾਣਕਾਰੀ ਮਿਲੂਗੀ। ਅੱਗੇ ਹੈਗਾ ਜੀ, which island renamed as the tribute to Zubeen Garg? ਤਾਂ ਇਹ ਆਪਾਂ ਦੇਖਿਆ ਸਿੰਗਾਪੁਰ ਦੇ ਵਿੱਚ ਰੀਸੈਂਟਲੀ ਜ਼ੁਬੀਨ ਗਰਗ, ਜਿਹੜੇ ਅਸਾਮ ਦੇ ਸਿੰਗਰ ਸੀ, ਉਹਨਾਂ ਦੀ ਮੌਤ ਹੋ ਗਈ ਸੀ। ਤਾਂ ਜਿਹੜੇ ਆਈਲੈਂਡ ਦੇ ਉੱਪਰ ਉਹਦੀ ਉਹਨਾਂ ਦੀ ਮੌਤ ਹੋਈ ਹੈ, ਤਾਂ ਉਹ ਆਈਲੈਂਡ ਦਾ ਨਾਮ ਜ਼ੁਬੀਨ ਗਰਗ ਆਈਲੈਂਡ ਰੱਖਿਆ ਗਿਆ। ਤਾਂ option A is the right answer. Next question ਹੈ ਜੀ, ਕਿਹੜਾ ਸਾਈਕਲੋਨ ਆ ਜਿਹੜਾ ਅਰਬ ਸਾਗਰ ਦੇ ਵਿੱਚ ਰੀਸੈਂਟਲੀ ਆਇਆ ਤੇ ਉਹਨੇ ਮਹਾਰਾਸ਼ਟਰ ਨੂੰ ਪ੍ਰਭਾਵਿਤ ਕੀਤਾ? ਇਹਦਾ ਨਾਮ ਹੈ ਸਾਈਕਲੋਨ ਸ਼ਕਤੀ। ਅੱਗੇ ਪੁੱਛਿਆ ਗਿਆ ਜੀ, ਬਰੋ ਦੁਆਰਾ ਦੁਨੀਆ ਦਾ ਸਭ ਤੋਂ ਉੱਚਾ ਮੋਟਰੇਬਲ ਰੋਡ ਬਣਾਇਆ ਗਿਆ ਤੇ ਕਿੱਥੇ ਬਣਾਇਆ ਗਿਆ? ਉਹਦਾ ਨਾਮ ਕੀ ਹੈ? ਉਹਦਾ ਨਾਮ ਹੈ ਮਿਗਲਾ, ਲਦਾਖ 'ਚ ਬਣਾਇਆ ਗਿਆ ਜੀ। ਇਹਦੀ ਹਾਈਟ ਹੈਗੀ ਆ ਉੱਨੀ ਹਜ਼ਾਰ ਚਾਰ ਸੌ ਫੀਟ, ਚਾਰ ਸੌ ਫੀਟ। ਨੈਕਸਟ ਕੁਐਸਚਨ ਦੇਖੋ ਜੀ, ਕਿਹੜਾ ਡਿਸਟ੍ਰਿਕਟ ਹੈ ਜਿਹੜਾ ਬਾਲ ਬਾਲ ਵਿਆਹ ਮੁਕਤ ਬਣਿਆ? ਇਹ ਹੈਗਾ ਜੀ ਬੈਲੋਦ, ਇਹ ਪੈਂਦਾ ਛੱਤੀਸਗੜ੍ਹ ਦੇ ਵਿੱਚ। ਅੱਗੇ ਕੁਐਸਚਨ ਪੁੱਛਿਆ ਗਿਆ, ਵਿਚ ਫਿਲਮ ਦਲਜੀਤ ਦਲਜੀਤ ਦੋਸਾਂਝ ਦੀ ਕਿਹੜੀ ਫਿਲਮ ਹੈ ਜਿਨ੍ਹਾਂ ਨੂੰ ਬੈਸਟ ਨੋਮੀਨੇਸ਼ਨ ਮਿਲਿਆ, ਐਮੀ ਅਵਾਰਡ ਲਈ ਇਹਨਾਂ ਨੂੰ ਨੋਮੀਨੇਟ ਕੀਤਾ ਗਿਆ? ਤਾਂ ਫਿਲਮ ਦਾ ਨਾਮ ਹੈ ਚਮਕੀਲਾ, that is biopic Amar Singh Chamkila the Chamkila. What is the main objective of the I C C and UNICEF to Promise Children campaign? ਇਹ ਗੱਲ ਜਿਹੜੀ ਚਲਾਈ ਗਈ ਹੈ ਕੰਪੇਨ ਦੋਹਾਂ ਦੁਆਰਾ, ਪ੍ਰੋਮਿਸ ਟੂ ਚਿਲਡਰਨ, ਇਹ ਇਕੁਅਲ ਅਪਰਚੂਨਿਟੀਜ਼ ਜਿਹੜੇ ਬੱਚਿਆਂ ਵਾਸਤੇ ਮੌਕੇ ਤੇ ਬਰਾਬਰ ਦੇ ਅਧਿਕਾਰ ਨੇ, ਉਹਨਾਂ ਲਈ ਕੀਤਾ ਗਿਆ। ਨੈਕਸਟ ਕੁਐਸਚਨ ਹੈ ਜੀ, ਟਰਾਂਸਲੇਸ਼ਨ ਡੇ ਆਪਾਂ ਕਦੋਂ ਮਨਾਉਂਦੇ ਹਾਂ ਹਰ ਸਾਲ? ਇਹ ਮਨਾਉਂਦੇ ਹਾਂ ਤੀਹ ਸੈਪਟੈਂਬਰ ਨੂੰ। Who is the first gold medal uh, who won the India's first gold medal at twenty-five Archery Para Championship? ਇਹਨਾਂ ਦਾ ਨਾਮ ਹੈ ਸ਼ੀਤਲ ਦੇਵੀ। She belongs to archery. Next ਹੈਗਾ ਜੀ, ਥੀਮ ਕੀ ਆ ਆਰਐਸਐਸ ਦੀ ਸੈਂਟਨਰੀ ਦਾ? ਸੌ ਸਾਲ ਪੂਰੇ ਹੋ ਚੁੱਕੇ ਨੇ ਆਰਐਸਐਸ ਦੀ ਸਥਾਪਨਾ ਨੂੰ, ਤਾਂ ਇਹਨਾਂ ਦਾ ਥੀਮ ਸੀਗਾ ਸਰ ਸਰਵੰਗੀਨ ਉੱਨਤੀ, ਹੋਲਿਸਟਿਕ ਡਿਵੈਲਪਮੈਂਟ। ਨੈਕਸਟ ਹੈਗਾ ਜੀ, Which state won the Global Tourism Award twenty twenty-five? ਤਾਂ ਇਹ ਮਿਲਿਆ ਜੀ ਆਂਧਰਾ ਪ੍ਰਦੇਸ਼ ਨੂੰ, Option A the right answer. Next ਹੈਗਾ ਜੀ, ਡੀਜੀ ਕੌਣ ਅਪਾਇੰਟ ਕੀਤੇ ਗਏ ਆ ਸੀਆਈਐਸਐਫ ਤੇ ਆਈਟੀਬੀਪੀ ਦੇ? ਤਾਂ ਸੀਆਈਐਸਐਫ ਦੇ ਬਣੇ ਆ ਜੀ ਪ੍ਰਵੀਨ ਪ੍ਰਵੀਰ ਰੰਜਨ ਤੇ ਆਈਟੀਬੀਪੀ ਦੇ ਬਣੇ ਆ ਪ੍ਰਵੀਨ ਕੁਮਾਰ। Option A is the right answer. Next ਦੇਖੋ ਜੀ, ਡਰੋਨ ਕਵਚ ਐਕਸਰਸਾਈਜ਼ ਇੰਡੀਆ 'ਚ ਕਿੱਥੇ ਹੋਈ ਆ? ਇਹ ਹੋਈ ਆ ਜੀ ਅਰੁਣਾਚਲ ਪ੍ਰਦੇਸ਼ ਦੇ ਵਿੱਚ। ਥਰਟੀ ਫੋਰਥ ਕੁਐਸਚਨ ਹੈ, ਮਿਸ਼ਨ ਫਾਰ ਆਤਮ ਨਿਰਭਰਤਾ ਇਨ ਪਲਸਸ, ਇਹ ਕਿਹਨੇ ਲਾਂਚ ਕੀਤਾ? ਇਹਦਾ ਪਰਪਸ ਕੀ ਹੈ? ਇਹਦਾ ਪਰਪਸ ਹੈ ਕਿ ਜਿਹੜੀਆਂ ਅਸੀਂ ਦਾਲਾਂ ਏ, ਉਹਨਾਂ ਦੀ ਆਪਾਂ ਉਹਨਾਂ ਨੂੰ ਇੰਨਾ ਉਗਾਈਏ ਕਿ ਆਤਮ ਨਿਰਭਰ ਹੋ ਜਾਈਏ, ਸਾਨੂੰ ਇੰਪੋਰਟ ਨਾ ਕਰਨਾ ਪੈਣ ਕਰਨੀਆਂ ਪੈਣ ਦਾਲਾਂ ਬਾਕੀ ਅਦਰ ਕੰਟਰੀਜ਼ ਤੋਂ। ਤਾਂ self sufficiency in in pulses. Next ਹੈਗਾ ਜੀ, Who launched My Bharat mobile app? My Bharat mobile app ਕੀ ਯੂਥ ਨੂੰ ਸਕਿੱਲ ਸਿਖਾਉਣ ਦੇ ਲਈ ਆ। ਇਹ ਲਾਂਚ ਕੀਤੀ ਗਈ ਆ ਡਾਕਟਰ ਮਨਸੁਖ ਮੰਡਾਵੀਆ, ਜਿਹੜੇ ਸਾਡੇ ਯੂਨੀਅਨ ਮਿਨਿਸਟਰ ਨੇ। ਯੂਪੀਐਸਸੀ ਦੀ ਸਥਾਪਨਾ ਪੁੱਛੀ ਗਈ ਹੈ, ਕਦੋਂ ਹੋਈ ਸੀ? ਇਹ ਹੋਈ ਸੀ ਉੱਨੀ ਸੌ ਛੱਬੀ ਦੇ ਵਿੱਚ। ਨੈਕਸਟ ਕੁਐਸਚਨ ਹੈ ਜੀ, ਆਈਯੂਸੀਐਨ ਰਿਕਗਨੀਸ਼ਨ ਦਿੱਤਾ ਗਿਆ ਕਿਹੜੀ ਕੰਜ਼ਰਵੇਸ਼ਨ ਸਾਈਟ ਨੂੰ ਇੰਡੀਆ ਦੇ ਵਿੱਚ? ਤਾਂ ਇਹ ਮਿਲਿਆ ਡੂਗੋਂਗ ਕੰਜ਼ਰਵੇਸ਼ਨ ਰਿਜ਼ਰਵ, ਜਿਹੜਾ ਕਿ ਤਾਮਿਲਨਾਡੂ ਦੇ ਵਿੱਚ ਆ। ਡੂਗੋਂਗ ਕੀ ਇੱਕ ਤਰ੍ਹਾਂ ਦੀ ਸੀ ਕੋ ਹੁੰਦੀ ਆ, ਇੱਕ ਐਨੀਮਲ ਹੈ, ਮੈਮਲ ਸੀ ਕੋ। ਇਹਨਾਂ ਦੀ ਪ੍ਰੋਟੈਕਸ਼ਨ ਦੇ ਲਈ ਇਹਨੂੰ ਲਾਂਚ ਕੀਤਾ ਗਿਆ ਸੀ ਤੇ ਇਹਨੂੰ ਆਈਯੂਸੀਐਨ ਨੇ ਰੈਕਗਨਾਈਜ਼ ਕੀਤਾ। ਨੈਕਸਟ ਹੈਗਾ, Which ministry launched the Swachh Shahar Jodi initiative? ਇਹ ਲਾਂਚ ਕੀਤੀ ਗਈ ਹੈ ਜੀ Ministry of Housing and Urban Affair, ਮਹੂਆ ਦੁਆਰਾ। ਨੈਕਸਟ ਹੈਗਾ ਜੀ ਉਨੱਤੀ, Which biosphere reserve was included in the UNESCO UNESCO ਦੀ ਜਿਹੜੀ ਲਿਸਟ ਆ, ਉਹਦੇ ਵਿੱਚ ਕਿਹੜੇ ਆਪਣੇ ਬਾਇਓਸਫੀਅਰ ਰਿਜ਼ਰਵ ਉਹਨਾਂ ਨੂੰ ਐਡ ਕੀਤਾ ਗਿਆ? ਤਾਂ ਇੱਕੋ ਕੀਤਾ ਗਿਆ ਜੀ ਹਿਮਾਚਲ ਪ੍ਰਦੇਸ਼ ਦਾ, ਉਹਦਾ ਨਾਮ ਹੈ Cold Desert Biosphere Reserve, Himachal Pradesh. Next ਪੁੱਛਿਆ ਗਿਆ ਜੀ, ਨੈਕਸਟ ਦੇ ਵਿੱਚ ਪੁੱਛਿਆ ਗਿਆ, How many Ramsar sites were added in India twenty twenty-five? ਦੋ ਦੋ ਨੂੰ ਕੀਤਾ ਗਿਆ ਜੀ। ਇੱਕ ਦਾ ਨਾਮ ਹੈ ਗੋਕੁਲ ਜਲਾਸ਼ਯ, ਗੋਕੁਲ ਜਲਾਸ਼ਯ, ਦੂਜੀ ਹੈਗੀ ਹੈ ਜੀ ਉਦੇ ਉਦੈਪੁਰ ਝੀਲ। ਦੋਨੋਂ ਬਿਹਾਰ ਚ ਪੈਂਦੇ ਨੇ, ਯਾਦ ਰੱਖਿਓ। What is the first India born adult cheetah at Kuno National Park? ਤਾਂ ਇਹ ਪਹਿਲਾ ਅਡਲਟ ਚੀਤਾ ਦਾ ਨਾਮ ਹੈ ਮੁਖੀ, Option A. Who has been appointed as the Deputy Governor in the October twenty twenty-five of R B I? ਤਾਂ ਇਹ ਬਣੇ ਨੇ ਜੀ ਸਰੀਸ਼ ਚੰਦਰ ਮੁਰਮੂ, ਆਪਸ਼ਨ ਏ। ਆਰਬੀਆਈ ਦੇ ਵਿੱਚ ਇੱਕ ਗਵਰਨਰ ਹੁੰਦਾ ਤੇ ਚਾਰ ਡਿਪਟੀ ਗਵਰਨਰ ਹੁੰਦੇ ਆ ਜੀ। ਨੈਕਸਟ ਹੈਗਾ ਜੀ, Who succeeded Roger Binny as the thirty-seven president of B C C I? ਤਾਂ ਇਹ ਬਣੇ ਨੇ ਜੀ ਮਿਥੁਨ ਮਨਹਾਸ, very important. What is the theme of World Tourism Day twenty twenty-five? Tourism Day ਦੋ ਹਜ਼ਾਰ ਪੱਚੀ ਦਾ ਕੀ ਥੀਮ ਹੈ? ਤਾਂ ਇਹਦਾ ਥੀਮ ਹੈ ਜੀ ਟੂਰਿਜ਼ਮ ਐਂਡ ਸਸਟੇਨੇਬਲ ਟਰਾਂਸਫਰਮੇਸ਼ਨ।
ਓਕੇ, ਨੈਕਸਟ ਕੁਐਸਚਨ ਹੈ ਜੀ, ਦੋ ਹਜ਼ਾਰ ਛੱਬੀ ਲਈ ਜਿਹੜਾ ਫੀਫਾ ਵਰਲਡ ਕੱਪ ਹੋਏਗਾ, ਮੈਕਸੀਕੋ, ਕੈਨੇਡਾ ਤੇ ਯੂ ਐਸ ਦੇ ਵਿੱਚ, ਯੂ ਐਸ 'ਚ ਹੋਏਗਾ, ਤਾਂ ਇਹਦਾ ਪੁੱਛਿਆ ਗਿਆ ਕਿ ਮੈਸਕਟ ਕੀ ਹੈ। ਇਹਦਾ ਮੈਸਕਟ ਹੈ ਜੀ option A, clutch, maple and Zio। Next question ਹੈ ਜੀ, ਬਿਹਾਰ ਮੁੱਖ ਮੰਤਰੀ ਮਹਿਲਾ ਰੁਜ਼ਗਾਰ ਯੋਜਨਾ, ਇਹਨੂੰ ਲਾਂਚ ਕਿਹਦੇ ਦੁਆਰਾ ਕੀਤਾ ਗਿਆ? ਇਹ ਕੀਤਾ ਗਿਆ ਜੀ ਨਰਿੰਦਰ ਮੋਦੀ ਦੁਆਰਾ। ਤਾਂ ਇਹਦੇ ਵਿੱਚ ਕੀ ਹੈ ਕਿ ਪਝੱਤਰ ਸੌ ਕਰੋੜ ਰੁਪਈਆ ਖਰਚ ਕੀਤਾ ਜਾਊਗਾ, ਔਰਤਾਂ ਨੂੰ ਦਿੱਤਾ ਜਾਊਗਾ, ਤਾਂ ਹਰੇਕ ਔਰਤ ਨੂੰ ਕੰਮ ਚਲਾਉਣ ਦੇ ਲਈ ਦਸ ਹਜ਼ਾਰ ਰੁਪਏ ਦਿੱਤੇ ਜਾਣਗੇ, ਜਿਹੜੇ ਆਪਣਾ ਬਿਜ਼ਨਸ ਵਗੈਰਾ ਸਟਾਰਟਅਪ ਸ਼ੁਰੂ ਕਰਨਾ ਚਾਹੁੰਦੀਆਂ ਨੇ। ਨੈਕਸਟ ਕੁਐਸਚਨ ਹੈ ਜੀ, Where will the eleventh Asian Aquatic Championship, ਇਹ ਕਿੱਥੇ ਹੋਈ ਹੈ ਜੀ? ਅਹਿਮਦਾਬਾਦ ਦੇ ਵਿੱਚ ਵੀਡੀ ਸਾਵਰਕਰ ਸਟੇਡੀਅਮ 'ਚ, ਵੀਡੀ ਸਾਵਰਕਰ ਸਟੇਡੀਅਮ ਜਾਂ ਸਪੋਰਟਸ ਕੰਪਲੈਕਸ ਬੋਲ ਦਿੰਦੇ ਆ। ਨੈਕਸਟ ਕੁਐਸਚਨ ਹੈ ਜੀ, From where the Agni Prime missile tested in twenty twenty-five? ਇਹਨੂੰ ਰੇਲ ਬੇਸਡ ਲਾਂਚਰ ਤੋਂ ਮੂਵ ਕੀਤਾ, ਟੈਸਟ ਫਾਇਰ ਕੀਤਾ ਗਿਆ, ਤਾਂ ਇੰਪੋਰਟੈਂਟ ਹੈ, ਯਾਦ ਰੱਖਿਓ ਅਗਨੀ ਨੂੰ। ਨੈਕਸਟ ਹੈਗਾ ਜੀ, Who become the first Indian to join B B L? B B L ਕੀ ਇੱਕ ਤਰ੍ਹਾਂ ਦੀ ਜਿਸ ਤਰ੍ਹਾਂ ਸਾਡੀ ਆਈ ਪੀ ਐਲ ਹੈ, ਇੰਡੀਅਨ ਦੀ ਪ੍ਰੀਮੀਅਰ ਲੀਗ ਆ, ਤਾਂ ਇਹ ਇਹ ਹੈਗੀ ਆ ਜੀ ਆਸਟ੍ਰੇਲੀਆ ਦੀ ਪ੍ਰੀਮੀਅਰ ਲੀਗ। ਇਹਦੇ ਵਿੱਚ ਰਵਿਚੰਦਰਨ ਅਸ਼ਵਿਨ ਨੇ ਜਿਹੜੇ ਉਹ ਪਲੇਅਰ ਨੇ ਜੁਆਇਨ ਕੀਤਾ, ਪਹਿਲੇ ਪਲੇਅਰ ਨੇ ਇੰਡੀਆ ਦੇ। What is the length of Dubai's autonomous zone corridor? ਤਾਂ ਇਹਦੀ ਲੈਂਥ ਆ ਜੀ ਪੰਦਰਾਂ ਕਿਲੋਮੀਟਰ। ਤਾਂ ਇਹਦੇ ਵਿੱਚ ਕੀ ਹੈ ਕਿ ਤੁਸੀਂ ਜਦੋਂ ਜਾਓਗੇ ਤਾਂ ਤੁਹਾਨੂੰ ਆਪਣੇ ਡਾਕੂਮੈਂਟ ਚੈੱਕ ਕਰਨ ਦੀ ਲੋੜ ਨਹੀਂ, ਆਪਣੇ ਆਪ ਕੈਮਰਾਜ਼ A I ਦੇ ਨਾਲ ਤੁਹਾਡੇ ਡਾਕੂਮੈਂਟ ਚੈੱਕ ਕਰ ਦੇਣਗੇ। ਜਿਸ ਤਰ੍ਹਾਂ ਨਾਲ ਏਅਰਪੋਰਟ ਵਗੈਰਾ ਤੇ ਆਪਾਂ ਜਾਂਦੇ ਹਾਂ, ਚੈਕਿੰਗ ਹੁੰਦੀ ਹੈ, ਉਹ ਨਹੀਂ ਹੋਏਗੀ। ਨੈਕਸਟ ਕੁਐਸਚਨ ਹੈ ਜੀ, Who has been appointed as the mushroom scientist to lead the B S I, Botanical Survey of India ਨੂੰ ਲੀਡ ਕਰਨ ਵਾਲੇ? ਇਹਨਾਂ ਦਾ ਨਾਮ ਹੈ ਜੀ ਕਨਾਦ ਦਾਸ, option A. Next, who has been appointed the Attorney General till twenty twenty-seven? ਇਹ ਬਣੇ ਨੇ ਜੀ ਆਰ ਵੈਂਕਟਰਮਾਨੀ। ਨੈਕਸਟ ਹੈ ਜੀ, ਕਿਹੜੀ ਸੰਸਥਾ ਜਿਨ੍ਹਾਂ ਨੇ Business Line Change Maker of the Year Award ਜਿੱਤਿਆ? ਤਾਂ ਇਹ ਮਿਲਿਆ ਜੀ D R D O ਨੂੰ। ਜੇ ਪੁੱਛਿਆ ਜਾਣ Iconic Change Maker of the Year Award, ਇਹ ਮਿਲਿਆ ਜੀ ਅਜ਼ੀਮ ਪ੍ਰੇਮ ਜੀ ਦੀ ਫਾਊਂਡੇਸ਼ਨ ਨੂੰ। ਨੈਕਸਟ ਹੈਗਾ ਜੀ, What is the total budget of the Mission Atma Nirbhar Nirbharta in Pulses? ਇਹਦੇ ਲਈ ਕਿੰਨੇ ਪੈਸੇ ਰੱਖੇ ਗਏ? ਗਿਆਰਾਂ ਹਜ਼ਾਰ ਚਾਰ ਸੌ ਚਾਲੀ ਕਰੋੜ ਰੁਪਈਆ ਰੱਖਿਆ ਗਿਆ। ਨੈਕਸਟ ਕੁਐਸਚਨ ਹੈ ਜੀ, What is the survival rate of cheetah cub in India? ਜਿਹੜੇ ਚੀਤਾ ਦੇ ਬੱਚੇ ਨੇ, ਉਹਨਾਂ ਦਾ ਸਰਵਾਈਵਲ ਰੇਟ ਕੀ ਆ? ਇਕਾਹਠ ਪਰਸੈਂਟ ਹੈ, ਆਪਸ਼ਨ ਏ। ਨੈਕਸਟ ਕੁਐਸਚਨ ਹੈ ਜੀ, How many biosphere reserve in India in the UNESCO? UNESCO ਜਿਹੜੀ ਲਿਸਟ ਉਹਦੇ ਵਿੱਚ ਇੰਡੀਆ ਦੇ ਵੱਲੋਂ ਕਿੰਨੇ ਬਾਇਓਸਫੀਅਰ ਰਿਜ਼ਰਵ ਨੇ ਜਿਹੜੇ ਸ਼ਾਮਿਲ ਨੇ? ਤਾਂ ਟੋਟਲ ਰਿਜ਼ਰਵ ਨੇ ਭਾਰਤ 'ਚ ਅਠਾਰਾਂ, ਬਟ ਇਹਦੇ ਵਿੱਚੋਂ ਤੇਰਾਂ ਯੂਨੈਸਕੋ ਦੀ ਵਰਲਡ ਹੈਰੀਟੇਜ ਸਾਈਟ ਦੇ ਵਿੱਚ ਸ਼ਾਮਿਲ ਨੇ। ਨੈਕਸਟ ਹੈਗਾ ਜੀ, What is the theme of World Heart Day? ਇਹਦਾ ਥੀਮ ਕੀ ਹੈ? Use heart for action. Option A is the right answer. Next question ਹੈ, What is the names of the India Bhutan rail link projects? ਤਾਂ ਇਹਨਾਂ ਨਾਮ ਕੀ ਹੈ? ਕੋਕਰਾਝਾਰ ਗੇਲੇਫੂ ਤੇ ਬਰਨਾਹਾਟ ਸਮ ਸਾਮਸਥੇ। Option A is the right answer.
Next question ਹੈ ਜੀ, from which date R B I mandates the two F A for digital payments? Two ਜਿਹੜੀ ਟੂ ਫੈਕਟਰ ਅਥੈਂਟੀਕੇਸ਼ਨ ਆ, ਇਸ ਤਰ੍ਹਾਂ ਨਾਲ ਤੁਸੀਂ ਲੌਗਇਨ ਕਰਦੇ ਹੋ ਪਲੱਸ ਪਾਸਵਰਡ, O T P ਵਗੈਰਾ ਆਉਂਦਾ ਨਾ, ਇਹ ਟੂ ਸਟੈਪ ਵੈਰੀਫਿਕੇਸ਼ਨ ਹੁੰਦੀ ਆ। ਤਾਂ O T P ਨੂੰ ਚੇਂਜ ਕਰਕੇ ਕੀ ਕੀਤਾ ਜਾਏਗਾ ਕਿ ਤੁਸੀਂ ਆਪਣੇ ਜਿਸ ਤਰ੍ਹਾਂ ਨਾਲ ਬਾਇਓਮੈਟ੍ਰਿਕਸ ਯੂਜ਼ ਕਰਦੇ ਹੋ, ਉਹਦੇ ਨਾਲ ਫੋਨ ਦੇ ਵਿੱਚ ਲੌਗਇਨ ਕਰਕੇ ਹੀ ਤੁਸੀਂ ਅਪਰੂਵ ਕਰ ਸਕਦੇ ਹੋ ਕਿਸੇ ਟ੍ਰਾਂਜੈਕਸ਼ਨ ਨੂੰ। ਇਹ ਸ਼ੁਰੂ ਕੀਤਾ ਜਾਏਗਾ ਅਪ੍ਰੈਲ ਇੱਕ ਦੋ ਹਜ਼ਾਰ ਛੱਬੀ ਤੋਂ। ਨੈਕਸਟ ਕੁਐਸਚਨ ਹੈ ਜੀ, ਐਗਜ਼ੀਕਿਊਟਿਵ ਡਾਇਰੈਕਟਰ ਕੌਣ ਬਣੇ ਆ ਯੂਨੀਸੈਫ ਦੇ? ਇਹ ਹੈਗੇ ਨੇ ਜੀ Catherine Russell. Option A is the right answer. Patron saint associated with International Translation Day ਕਿਹੜੇ ਨੇ ਜੀ, ਜਿਨ੍ਹਾਂ ਨੂੰ ਮੰਨਿਆ ਜਾਂਦਾ ਕਿ ਇਹਨਾਂ ਨੇ ਟ੍ਰਾਂਸਲੇਸ਼ਨ ਦੀ ਨੀਂਹ ਰੱਖੀ? ਤਾਂ ਇਹ ਹੈਗੇ ਨੇ Saint Jerome. Option A is the right answer. Next question ਹੈ ਜੀ, in which event did Sheetal Devi win the gold in the World Archery Para Championship? ਤਾਂ ਇਹ ਹੈਗਾ ਸੀ women's compound open archery tournament ਸੀ, ਉਹਦੇ ਵਿੱਚ ਇਹਨਾਂ ਨੇ ਜਿੱਤਿਆ। Who founded R S S? R S S ਦੀ ਸਥਾਪਨਾ ਕੀਤੀ ਗਈ ਹੈ ਕੇ ਵੀ ਹੈਗਡੇਵਰ ਦੁਆਰਾ। Option A is the right answer. Next question ਹੈ ਜੀ, ਆਂਧਰਾ ਪ੍ਰਦੇਸ਼ ਨੇ ਆਟੋ ਡਰਾਈਵਰ ਦੇ ਲਈ ਕਿਹੜੀ ਸਕੀਮ ਲਾਂਚ ਕੀਤੀ ਹੈ? ਇਹਦਾ ਨਾਮ ਹੈ ਆਟੋ ਮਿੱਤਰਾ ਸਕੀਮ। ਨੈਕਸਟ ਹੈਗਾ, what is the full form of P C M A? ਤਾਂ ਇਹਦੀ ਫੁੱਲ ਫਾਰਮ ਕੀ ਹੁੰਦੀ ਹੈ ਜੀ P C M A the? Prohibition of Child Marriage. Option A is the right answer. Next ਹੈਗਾ ਆਪਣੇ ਕੋਲ, which drone is referred as Nagastra one? Nagastra one ਕਿਹੜਾ ਡਰੋਨ ਆ? ਤਾਂ ਇਹਨੂੰ ਬੋਲਦੇ ਆ ਲਾਈਟਰਿੰਗ ਮਿਊਨੀਸ਼ਨ। ਇਹ ਕੀ ਆ? ਸੁਸਾਈਡ ਸੁਸਾਈਡ ਡਰੋਨ ਆ ਇਹ, ਸੁਸਾਈਡ ਡਰੋਨ। ਨੈਕਸਟ ਹੈਗਾ ਜੀ, which state is the largest producer of pulses in India? ਤਾਂ ਇਹ ਹੈਗਾ ਜੀ ਮੱਧ ਪ੍ਰਦੇਸ਼। Next, how many youth registered by My Bharat platform ਤੇ ਕਿੰਨੇ ਯੂਥ ਰਜਿਸਟਰ ਹੋਇਆ? ਤਾਂ ਇਹ ਹੋਇਆ ਇੱਕ ਪੁਆਇੰਟ ਅੱਠ ਇੱਕ ਕਰੋੜ। How many mentor mentor cities in Sahar Jodi? Mentor city ਜਿਹੜੇ ਹੈਗੇ ਨੇ, ਮੈਂਟਰ ਨੇ ਬਹੱਤਰ, ਮੈਂਟੀ ਨੇ ਜਿਹੜੇ ਉਹ ਦੋ ਸੌ ਨੇ। ਨੈਕਸਟ ਹੈਗਾ ਜੀ, what is the Ramsar site, smallest Ramsar site in India? ਇਹ ਹੈਗੀ ਆ ਜੀ ਰੈਨੂਕਾ, ਹਿਮਾਚਲ ਪ੍ਰਦੇਸ਼ ਚ ਪੈਂਦੀ ਹੈ ਇਹ ਰੈਨੂਕਾ ਵੈਟਲੈਂਡ। ਨੈਕਸਟ ਕੁਐਸਚਨ ਹੈ ਜੀ, ਪ੍ਰੋਜੈਕਟ ਚੀਤਾ ਭਾਰਤ ਵਿੱਚ ਕਦੋਂ ਸ਼ੁਰੂ ਕੀਤਾ ਗਿਆ ਸੀ? ਇਹ ਦੋ ਹਜ਼ਾਰ ਬਾਈ ਦੇ ਵਿੱਚ ਸ਼ੁਰੂ ਕੀਤਾ ਗਿਆ ਸੀ। ਆਪਾਂ ਨਾਮੀਬੀਆ ਤੇ ਸਾਊਥ ਅਫਰੀਕਾ ਤੋਂ ਕੁਝ ਚੀਤੇ ਇੰਡੀਆ ਦੇ ਵਿੱਚ ਲੈ ਕੇ ਆਂਦੇ ਸੀ। ਪਹਿਲੇ ਬੈਚ ਆਪਾਂ ਨਾਮੀਬੀਆ ਤੋਂ ਲੈ ਕੇ ਆਂਦੇ ਸੀ। ਨੈਕਸਟ ਹੈਗਾ ਹੁੰਗਾ ਟੋਂਗਾ ਵਲਕੈਨੋ, ਰੀਸੈਂਟਲੀ ਇਹ ਨਿਊਜ਼ ਦੇ ਵਿੱਚ ਸੀ, ਇਹ ਕਿੱਥੇ ਸਥਿਤ ਆ? ਇਹ ਹੈਗਾ ਜੀ ਸਦਰਨ ਪੈਸੀਫਿਕ ਓਸ਼ਨ ਦੇ ਵਿੱਚ। ਅਗਲਾ ਕੁਐਸਚਨ ਹੈ ਜੀ, ਕਿਹੜੇ which people movement in Mysore received the thirty-first M S Swaminathan Award? ਕਿਹੜੀ ਮੂਵਮੈਂਟ ਹੈ? ਤਾਂ ਇਹਦਾ ਨਾਮ ਹੈ ਜੀ ਸਹਿਜਾ ਸਮਰੁੱਧਾ। ਇਹਨਾਂ ਨੂੰ ਲੋਕਲ ਲੋਕਾਂ ਦੇ ਲਈ ਕੰਮ ਕਰਨ ਦੇ ਲਈ, ਖੇਤੀਬਾੜੀ ਖੇਤੀਬਾੜੀ ਦੇ ਜਿਹੜੇ ਲੋਕਲ ਤਰੀਕੇ ਨੇ, ਰਵਾਇਤੀ ਤਰੀਕੇ ਨੇ, ਉਹਨਾਂ ਨੂੰ ਬਚਾਉਣ ਦੇ ਲਈ ਇਹ ਅਵਾਰਡ ਮਿਲਿਆ। ਐਮ ਐਸ ਸਵਾਮੀਨਾਥਨ ਦਾ ਤੁਸੀਂ ਜਾਣਦੇ ਹੋ, he is known as the father of Green Revolution in India. What is the name of the mobile application launched by Rajiv Gandhi Institute of Veterinary Education Research for the rabies surveillance? Rabies ਵਾਸਤੇ, ਰੇਬੀਜ਼ ਵਾਇਰਸ ਵਾਸਤੇ ਕਿਹੜੀ ਐਪ ਲਾਂਚ ਕੀਤੀ ਗਈ ਆ?
D Rajiv Gandhi International Rajiv Gandhi Institute of Veterinary and Educational and Research ਦੁਆਰਾ, ਰਿਵਰ ਦੁਆਰਾ। ਤਾਂ ਇਹਦਾ ਨਾਮ ਹੈ ਰੈਬੀ ਟਰੈਕ ਰਿਵਰ ਐਪ। ਨੈਕਸਟ ਹੈਗਾ ਜੀ, according to the National Crime Record Bureau, ਇਹਨਾਂ ਨੇ ਕਿਹਾ ਕਿ ਨੰਬਰ ਆਫ ਸੁਸਾਈਡ ਜਿਹੜੇ ਫਾਰਮਰ ਦੇ ਨੇ, ਉਹ ਕਿਹੜੇ ਸਟੇਟ ਦੇ ਵਿੱਚ ਸਭ ਤੋਂ ਵੱਧ ਨੇ? ਦੋ ਹਜ਼ਾਰ ਤੇਈ ਦੀ ਰਿਪੋਰਟ ਹੈ ਇਹ। ਤਾਂ ਸਭ ਤੋਂ ਵੱਧ ਹੈਗੇ ਨੇ ਜੀ ਮਹਾਰਾਸ਼ਟਰ ਦੇ ਵਿੱਚ, ਦੂਜੇ ਨੰਬਰ ਤੇ ਕਰਨਾਟਕਾ। ਓਕੇ, ਲੈਕਨਾਮੇਵ ਇੱਕ ਡਰੱਗ ਹੈ ਜਿਹੜੀ ਰੀਸੈਂਟਲੀ ਨਿਊਜ਼ ਵਿੱਚ ਆ। ਤਾਂ ਇਹ ਪੁੱਛਿਆ ਕਿ ਕਿਹੜੀ ਬਿਮਾਰੀ ਦੇ ਇਲਾਜ ਲਈ ਵਰਤੀ ਜਾਂਦੀ ਆ? ਇਹ ਵਰਤੀ ਜਾਂਦੀ ਹੈ ਜੀ ਅਲਜ਼ਾਈਮਰਸ ਡਿਸੀਜ਼ ਲਈ। ਸਤੱਤਰਵਾਂ ਕੁਐਸਚਨ ਹੈ, Where was India's first cooperative multi feed compressed biogas plant inaugurated? Cooperative ਨੇ ਪਹਿਲਾ ਆਪਣਾ multi feed compressed biogas plant ਲਗਾਇਆ। ਇਹ ਲਗਾਇਆ ਜੀ ਮਹਾਰਾਸ਼ਟਰ ਦੇ ਵਿੱਚ। ਵਰਲਡ ਕਾਟਨ ਡੇ ਆਪਾਂ ਕਦੋਂ ਮਨਾਉਂਦੇ ਆ ਜੀ? ਇਹ ਮਨਾਉਂਦੇ ਆ ਸੱਤ ਅਕਤੂਬਰ ਨੂੰ। ਨੈਕਸਟ ਹੈਗਾ ਜੀ, Who is the author of the book Above and Beyond? ਇਹਦੇ ਆਥਰ ਨੇ ਸ਼ਿਵ ਕੁਮਾਰ ਮੋਹੰਕਾ ਤੇ ਇਹ ਕੀ ਨੇ? C I S F ਦੇ ਡਿਪਟੀ ਡੀਜੀ ਨੇ, ਡੀਆਈਜੀ ਰਹੇ ਨੇ, Director General of C B C I S F C I S F। ਇਹਨਾਂ ਨੇ ਆਪਣੇ ਐਕਸਪੀਰੀਅੰਸ ਲਿਖੇ ਆ ਸਿਵਲ ਐਵੀਏਸ਼ਨ ਦੇ। ਨੈਕਸਟ ਕੁਐਸਚਨ ਹੈ ਜੀ, Which state government has launched the Shraddhanjali scheme? ਸ਼ਰਧਾਂਜਲੀ ਸਕੀਮ ਕਿਹੜੇ ਸਟੇਟ ਨੇ ਲਾਂਚ ਕੀਤੀ ਹੈ, ਜਿਹੜੇ ਲੋਕ ਬਾਹਰਲੇ ਸਟੇਟਾਂ 'ਚ ਜਿਹਨਾਂ ਦੀ ਡੈਥ ਹੋ ਜਾਂਦੀ ਹੈ, ਉਹਨਾਂ ਨੂੰ ਵਾਪਸ ਆਪਣੇ ਸਟੇਟ 'ਚ ਲਿਆਉਣ ਲਈ? ਤਾਂ ਇਹ ਕੀਤਾ ਗਿਆ ਜੀ ਅਸਮ ਸਰਕਾਰ ਦੁਆਰਾ ਕਿ ਜੇ ਇਹਨਾਂ ਦੇ ਕੋਈ ਨਾਗਰਿਕ ਕਿਸੇ ਹੋਰ ਸਟੇਟ 'ਚ ਮਾਰੇ ਜਾਂਦੇ ਆ, ਤਾਂ ਉਹਨਾਂ ਨੂੰ ਵਾਪਸ ਲੈ ਕੇ ਆਉਣ ਦਾ ਸਾਰਾ ਖਰਚਾ ਸਰਕਾਰ ਚੁੱਕੇਗੀ ਤੇ ਇਹ ਸਕੀਮ ਚਲਾਈ ਗਈ ਆ ਸ਼ਰਧਾਂਜਲੀ। ਨੈਕਸਟ ਹੈਗਾ ਜੀ, What is the name of India's first very large gas carrier? ਇੱਕ ਤਰ੍ਹਾਂ ਦਾ ਇਹ ਗੈਸ ਕੈਰੀਅਰ ਸਾਡਾ ਸ਼ਿਪ ਹੈ, ਇਹਦਾ ਨਾਮ ਕੀ ਹੈ? ਇਹਦਾ ਨਾਮ ਹੈ ਸ਼ਿਵਾਲਿਕ। What is the name of scheme launched by the government to provide electricity to the household via solar rooftop installation? Scheme ਦਾ ਨਾਮ ਕੀ ਹੈ ਜਿਹਦੇ ਤਹਿਤ ਛੱਤਾਂ ਦੇ ਉੱਪਰ ਸੋਲਰ ਪੈਨਲ ਲਗਾ ਕੇ ਬਿਜਲੀ ਪ੍ਰੋਵਾਈਡ ਕੀਤੀ ਜਾਣੀ ਹੈ? ਤਾਂ ਇਹਦਾ ਨਾਮ ਹੈ ਪੀਐਮ ਸੂਰਿਆ ਘਰ ਮੁਫਤ ਬਿਜਲੀ ਯੋਜਨਾ। ਨੈਕਸਟ ਕੁਐਸਚਨ ਹੈ ਜੀ, ਵਰਲਡ ਮੈਂਟਲ ਹੈਲਥ ਡੇ ਆਪਾਂ ਕਦੋਂ ਮਨਾਉਂਦੇ ਆ? ਇਹ ਮਨਾਉਂਦੇ ਆ ਦਸ ਅਕਤੂਬਰ ਨੂੰ ਹਰ ਸਾਲ। ਨੈਕਸਟ ਕੁਐਸਚਨ ਹੈ ਜੀ, ਕੀਰੂ ਹਾਈਡਰੋ ਇਲੈਕਟ੍ਰਿਕ ਪ੍ਰੋਜੈਕਟ ਕਿਹੜੇ ਸਟੇਟ ਦੇ ਵਿੱਚ ਸਥਿਤ ਆ? ਇਹ ਹੈਗਾ ਜੀ ਜੰਮੂ ਕਸ਼ਮੀਰ ਦੇ ਉੱਪਰ, ਚਿਨਾਬ ਰਿਵਰ ਦੇ ਉੱਪਰ ਬਣਿਆ ਹੋਇਆ। ਨੈਕਸਟ ਕੁਐਸਚਨ ਹੈ ਜੀ, ਓਕੇ, ਰੀਸੈਂਟਲੀ ਯੂਰਪੀਅਨ ਯੂਨੀਅਨ ਨੇ ਲਾਂਚ ਕੀਤਾ drone wall along the eastern flank to counter the air space violation. Air space ਦੇ ਵਿੱਚ ਜਿਹੜੀ ਵਾਇਲੇਸ਼ਨ ਹੁੰਦੀ ਹੈ, ਉਹਨੂੰ ਰੋਕਣ ਵਾਸਤੇ ਇਹਨਾਂ ਨੇ ਡਰੋਨ ਦੀ ਇੱਕ ਦੀਵਾਰ ਬਣਾਤੀ ਰਸ਼ੀਆ ਦੇ ਸਾਈਡ। ਤਾਂ ਪਹਿਲੀ ਵਾਰੀ ਇਹ ਜਿਹੜਾ ਪ੍ਰਪੋਜ਼ ਆ, ਕਿਹਨੇ ਦਿੱਤਾ ਸੀ ਪ੍ਰਪੋਜ਼ਲ ਦੋ ਹਜ਼ਾਰ ਤੇਈ ਦੇ ਵਿੱਚ? ਤਾਂ ਪਹਿਲੀ ਵਾਰੀ ਇਹ ਪ੍ਰਪੋਜ਼ਲ ਦਿੱਤਾ ਗਿਆ ਸੀ ਲਿਥੂਨੀਆ ਦੁਆਰਾ, ਲਿਥੂਨੀਆ। ਅਗਲਾ ਕੁਐਸਚਨ ਹੈ ਜੀ, Recently Department of Empowerment of Person with Disability, ਇਹਨਾਂ ਨੇ ਸੁਗਮਿਆ ਭਾਰਤ ਐਪ ਲਾਂਚ ਕੀਤੀ ਆ ਪਰਪਲ ਫੈਸਟ ਗੋਆ ਦੇ ਵਿੱਚ, ਜਿਹੜੇ ਲੋਕ ਡਿਸੇਬਲ ਨੇ ਉਹਨਾਂ ਦੀ ਹੈਲਪ ਕਰਨ ਦੇ ਲਈ। ਤਾਂ ਪੁੱਛਿਆ ਗਿਆ ਕਿ whose which organization supported the development of the app? ਕਿਹੜੀ ਸੰਸਥਾ ਨੇ ਇਸ ਐਪ ਨੂੰ ਡਿਵੈਲਪ ਕਰਨ ਦੇ ਲਈ ਯੋਗਦਾਨ ਦਿੱਤਾ? ਤਾਂ ਇਹ ਹੈਗਾ ਜੀ ਸਟੇਟ ਬੈਂਕ ਆਫ ਇੰਡੀਆ। ਸੋ ਇਹ ਕੁਝ ਇੰਪੋਰਟੈਂਟ ਕੁਐਸਚਨ ਸੀਗੇ। If you like it, kindly like the video. Thank you for watching.